ਉਹ ਗੱਲ ਸੁਣ, ਪੈਸੇ ਦਿੰਨਾ ਮੈਂ, ਕੰਮ ਕਰ। ਕਦੀ ਝਾੜੂ ਲਾ, ਕੋਈ ਸਮਾਨ ਦੇਖ ਲੈ, ਮਿੱਟੀ ਕਿੰਨੀ ਪਈ ਐ, ਸਮਝ, ਸ਼ਰਮ ਕਰ।
अच्छा, हमको सिखा रिया है।
अभी मजा आएगा ना भिड़ू।
लेकिन ये साला कर क्या रहा है यहाँ पे?
ਬਾਬੂ ਜੀ, ਸਮਾਨ ਲਿਖੋ ਜੀ।
ਆ ਲਿਖ ਬਾਊ ਜੀ ਦਾ ਸਮਾਨ। ਬੋਲ, ਕੀ ਕਹਿੰਦੇ ਆ?
ਹਾਂਜੀ ਭਾਜੀ, ਕੀ ਕੀ ਲੈਣਾ ਜੀ?
ਭਾਈ, ਸਾਬੂਦਾਣਾ ਤੇ ਮਿਰਚੀ ਪਾਊਡਰ ਤੇ ਹਿੰਗ ਦਾਣਾ।
ਸਾਬੂਦਾਣਾ, ਮਿਰਚੀ ਪਾਊਡਰ, ਹਿੰਗ ਦਾਣਾ। ਠੀਕ ਹੈ ਜੀ, ਦੇ ਰਿਹਾ ਮੈਂ।
ਉਹ ਜਲਦੀ ਕਰ, ਬਾਊ ਜੀ ਦੇ ਸਮਾਨ ਦੇ। ਉਹ ਜਲਦੀ ਦੇ ਸਮਾਨ ਉਹਨਾਂ ਨੂੰ।
ਉਹ ਦੇ ਰਿਹਾ ਬਾਊ ਜੀ। ਲਓ ਜੀ ਤੁਹਾਡੇ ਛੇ ਸਮਾਨ ਬਾਈ।
ਉਹ ਛੇ ਸਮਾਨ?
ਹਾਂਜੀ, ਛੇ ਹੀ ਸਮਾਨ ਨੇ।
ਉਹ ਕਾਕਾ, ਤਿੰਨ ਸਮਾਨ ਲਿਖਾਏ, ਛੇ ਸਮਾਨ?
ਬਾਈ, ਇਹ ਤਾਂ ਛੇ ਸਮਾਨ ਆ ਯਾਰ, ਤਿੰਨ ਸਮਾਨ ਲੈਣੇ ਆ ਮੈਂ ਤਾਂ ਯਾਰ।
ਤਿੰਨ ਸਮਾਨ ਨਹੀਂ ਬਾਈ, ਛੇ ਸਮਾਨ ਆ। ਆਹ ਦੇਖ, ਸਾਬੁਨ ਦਾਣਾ, ਮਿਰਚੀ ਪਾਊਡਰ। ਸਿੰਗ ਤਾਂ ਬਾਈ ਤੈਨੂੰ ਬਾਹਰ ਕਿਸੇ ਮੱਝ ਦੇ ਫੜਨੇ ਪੈਣੇ, ਦਾਣਾ ਤੈਨੂੰ ਮੈਂ ਦੇ ਦੇਣਾ ਇੱਥੋਂ, ਠੀਕ ਹੈ?
ਛੇ ਸਮਾਨ ਮੈਂ ਕੀ ਕਰਨਾ? ਸਮਾਨ ਤਾਂ ਮੈਂ ਤਿੰਨ ਲੈਣੇ ਯਾਰ, ਹੋਰ ਦੁਕਾਨ ਤੋਂ ਲੈ ਲੈਣਾ ਯਾਰ ਮੈਂ।